ਅਕਸਰ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਕਈ ਵਾਰ ਕਈ ਵਿਸ਼ੇ ਲਗਭਗ ਅਣਛੋਹੇ ਰਹਿ ਜਾਂਦੇ ਹਨ ਤੇ ਕਈ ਪਾਤਰ ਵੀ, ਪਰ ਇਹਨਾਂ ਦਾ ਜ਼ਿਕਰ ਕਰਨਾ ਕਈ ਵਾਰ ਬਹੁਤ ਜ਼ਰੂਰੀ ਹੋ ਜਾਂਦਾ ਹੈ। ਅਜਿਹਾ ਹੀ ਇੱਕ ਪਾਤਰ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਮਹਾਰਾਣੀ ਜਿੰਦ ਕੌਰ, ਜਿਨ੍ਹਾਂ ਬਾਰੇ ਬਹੁਤ ਘੱਟ ਲਿਖਿਆ ਗਿਆ ਹੈ। ਅਕਸਰ ਰਾਣੀ ਜਿੰਦ ਕੌਰ ਨੂੰ ਪੰਜਾਬ ਦੀ ਮੈਨਾਲੀਸਾ ਕਿਹਾ ਜਾਂਦਾ ਹੈ, ਜੋ ਕਿ ਅੰਗਰੇਜ਼ਾਂ ਦਾ ਦਿੱਤਾ ਹੋਇਆ ਨਾਮ ਸੀ। ਪਰ ਮੈਨਾਲੀਸਾ ਇੱਕ ਰਾਣੀ ਸੀ ਜਿਸ ਨੇ ਆਪਣੀ ਤਾਕਤ ਤੇ ਰੋਹਬ ਕਾਇਮ ਰੱਖਣ ਲਈ ਆਪਣੇ ਹੀ ਰਾਜ ਖਿਲਾਫ ਸਾਜ਼ਿਸ਼ਾਂ ਘੜੀਆਂ ਸੀ। ਪਰ ਰਾਣੀ ਜਿੰਦਾ ਦੀ ਤੁਲਨਾ ਮੈਨਾਲੀਸਾ ਨਾਲ ਕਰਨਾ ਵੀ ਅੰਗਰੇਜ਼ਾਂ ਦੀ ਚਾਲ ਸੀ ਰਾਣੀ ਨੂੰ ਬਦਨਾਮ ਕਰਨ ਦੀ, ਕਿਉਂਕਿ ਮਹਾਰਾਜੇ ਤੋਂ ਬਾਅਦ ਉਹੀ ਸੀ ਜਿਸ ਦਾ ਪੰਜਾਬ ਦੀ ਸਿਆਸਤ ਤੇ ਖਾਲਸਾ ਫੌਜ ਤੇ ਅਜੇ ਵੀ ਪੂਰਾ ਪ੍ਰਭਾਵ ਸੀ ਤੇ ਅੰਗਰੇਜ਼ ਉਸ ਤੋਂ ਬਹੁਤ ਡਰਦੇ ਸਨ। ਮਹਾਰਾਣੀ ਦਾ ਮਕਸਦ ਸਿਰਫ ਖਾਲਸਾ ਰਾਜ ਨੂੰ ਦੁਬਾਰਾ ਸੁਰਜੀਤ ਕਰਨਾ ਸੀ, ਪਰ ਪੂਰੀ ਕੋਸ਼ਿਸ਼ ਕੀਤਿਆਂ ਵੀ ਇਹ ਪੂਰਾ ਨਾ ਹੋ ਸਕਿਆ। 1817 ਵਿੱਚ ਸਿਆਲਕੋਟ ਵਿਖੇ ਸਰਦਾਰ ਮਾਨ ਸਿੰਘ ਔਲਖ ਦੇ ਘਰੇ ਜੰਮੀ ਜਿੰਦ ਕੌਰ ਦੇ ਸੁਹੱਪਣ ਤੇ ਅਕਲਮੰਦੀ ਦੇ ਚਰਚੇ ਬਹੁਤ ਜਲਦੀ ਹੋਣ ਲੱਗ ਪਏ ਸੀ ਤੇ ਮਹਾਰਾਜਾ ਰਣਜੀਤ ਸਿੰਘ ਤੇ ਜਿੰਦ ਕੌਰ ਨੂੰ ਵਿਆਹੁਣ ਪਿੱਛੇ ਸ਼ਾਇਦ ਇਹੀ ਸੋਚ ਹੋ ਸਕਦੀ ਹੈ ਕਿ ਰਾਜ ਪਰਿਵਾਰ ਵਿੱਚ ਕੋਈ ਦਲੇਰ ਤੇ ਅਕਲਮੰਦ ਇਨਸਾਨ ਹੋਵੇ ਜੋ ਰਾਜ ਭਾਗ ਨੂੰ ਸਹੀ ਤਰੀਕੇ ਨਾਲ ਚਲਾਉਣ ਵਿੱਚ ਮਦਦ ਕਰ ਸਕੇ। ਮਹਾਰਾਜੇ ਦੀ ਮੌਤ ਪਿੱਛੋਂ ਜਲਦੀ ਹੀ ਇਹ ਸਥਿਤੀ ਵੀ ਬਣ ਗਈ ਜਦੋਂ ਡੋਗਰਿਆਂ ਦੀ ਗੱਦਾਰੀ ਤੇ ਅੰਗਰੇਜ਼ੀ ਚਾਲਾਂ ਨਾਲ ਸਿੱਖ ਰਾਜ ਬਰਬਾਦ ਹੋ ਗਿਆ ਤੇ ਕੰਵਰ ਨੌਨਿਹਾਲ ਸਿੰਘ ਤੇ ਸ਼ਹਿਜ਼ਾਦਾ ਖੜਕ ਸਿੰਘ ਵੀ ਇਹਨਾਂ ਚਾਲਾਂ ਦਾ ਸ਼ਿਕਾਰ ਹੋ ਕੇ ਮੌਤ ਦਾ ਸ਼ਿਕਾਰ ਹੋ ਗਏ। ਅੰਗਰੇਜ਼ ਲਈ ਕੋਈ ਰੋੜਾ ਨਹੀਂ ਸੀ ਹੁਣ ਸਿਵਾਏ ਜਿੰਦ ਰਾਣੀ ਦੇ। ਰਾਣੀ ਨੇ ਜਦ ਆਪਣਾ ਪ੍ਰਭਾਵ ਖਾਲਸਾ ਫੌਜਾਂ ਅਤੇ ਆਪਣੇ ਇੱਕੋ ਇੱਕ ਪੁੱਤਰ ਦੇ ਆਖਰੀ ਵਾਰਸ ਸ਼ਹਿਜ਼ਾਦਾ ਦਲੀਪ ਸਿੰਘ ਤੇ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਇੱਕ ਬੇਬੁਨਿਆਦ ਇਲਜ਼ਾਮ ਲਗਾ ਕੇ ਬਹਾਨੇ ਨਾਲ ਰਾਣੀ ਨੂੰ ਸ਼ੇਖੂਪੁਰੇ ਦੇ ਕਿਲ੍ਹੇ 'ਚ ਕੈਦ ਕਰ ਦਿੱਤਾ ਗਿਆ। ਪਰ ਅੰਗਰੇਜ਼ਾਂ ਦੇ ਦਿਲਾਂ 'ਚ ਹਾਲੇ ਵੀ ਡਰ ਕਾਇਮ ਸੀ, ਸੋ ਬਾਅਦ ਵਿੱਚ ਰਾਣੀ ਨੂੰ ਦੇਸ਼ ਨਿਕਾਲਾ ਦੇ ਕੇ ਬਨਾਰਸ ਤੇ ਫਿਰ ਚੁਨਾਰ ਦੇ ਕਿਲ੍ਹੇ ਭੇਜ ਦਿੱਤਾ ਗਿਆ। ਜਦ ਮਹਾਰਾਣੀ ਜਿੰਦ ਕੌਰ ਨੂੰ ਚਿਨਾਰ ਭੇਜਣ ਦਾ ਪਤਾ ਲੱਗਾ ਤਾਂ ਉਹਨਾਂ ਨੇ ਡਟਵਾਂ ਵਿਰੋਧ ਕੀਤਾ, ਪਰ ਅੰਗਰੇਜ਼ਾਂ ਨੇ ਉਸ ਨੂੰ ਜ਼ਬਰਦਸਤੀ ਲਿਜਾਣ ਦੀ ਧਮਕੀ ਦਿੱਤੀ। ਉਸ ਨੂੰ ਚਿਨਾਰ ਪਹੁੰਚਾਉਣ ਵਾਸਤੇ ਇੱਕ ਵੱਡੀ ਫੌਜ ਵੀ ਭੇਜੀ ਗਈ। ਇਸ ਫੌਜ ਦੀ ਅਗਵਾਈ ਮੇਜਰ ਮੈਕਗ੍ਰੇਗਰ ਕਰ ਰਿਹਾ ਸੀ। 4 ਅਪ੍ਰੈਲ 1849 ਨੂੰ ਚਿਨਾਰ ਪਹੁੰਚਾ ਕੇ ਮੇਜਰ ਮੈਕਗ੍ਰੇਗਰ ਨੇ ਰਾਣੀ ਨੂੰ ਚਿਨਾਰ ਕਿਲ੍ਹੇ ਦੇ ਇੰਚਾਰਜ ਕੈਪਟਨ ਰੀਅਸ ਦੇ ਹਵਾਲੇ ਕਰਦਿਆਂ ਕਿਹਾ ਕਿ ਉਹ ਰਾਣੀ ਦੀ ਆਵਾਜ਼ ਪਛਾਣ ਲਵੇ ਅਤੇ ਹਰ ਰੋਜ਼ ਅੰਦਰ ਜਾ ਕੇ ਉਸ ਦੀ ਕੋਠੜੀ ਵਿੱਚ ਉਸ ਨੂੰ ਵੇਖ ਕੇ ਆਵੇ ਕਿ ਉਹ ਉੱਥੇ ਹੀ ਹੈ। ਕਿਉਂਕਿ ਰਾਣੀ ਪਰਦੇ ਵਿੱਚ ਹੁੰਦੀ ਸੀ, ਇਸ ਲਈ ਉਸ ਨੂੰ ਉਸ ਦੀ ਆਵਾਜ਼ ਤੋਂ ਹੀ ਪਹਿਚਾਣਿਆ ਜਾ ਸਕਦਾ ਸੀ। 5 ਤੋਂ 15 ਅਪ੍ਰੈਲ 1849 ਤੱਕ ਕੈਪਟਨ ਰੀਅਸ ਹਰ ਰੋਜ਼ ਰਾਣੀ ਦੇ ਕਮਰੇ ਵਿੱਚ ਜਾ ਕੇ ਉਸ ਦੀ ਆਵਾਜ਼ ਦੀ ਸ਼ਨਾਖਤ ਕਰਕੇ ਉਸ ਦੀ ਹਾਜ਼ਰੀ ਲਾਉਂਦਾ ਰਿਹਾ। 15 ਅਪ੍ਰੈਲ ਨੂੰ ਕੈਪਟਨ ਨੇ ਮਹਿਸੂਸ ਕੀਤਾ ਕਿ ਉਸ ਦੀ ਆਵਾਜ਼ ਵਿੱਚ ਫਰਕ ਹੈ। ਜਦ ਕੈਪਟਨ ਨੇ ਰਾਣੀ ਤੋਂ ਆਵਾਜ਼ ਵਿੱਚ ਫਰਕ ਦਾ ਕਾਰਨ ਪੁੱਛਿਆ ਤਾਂ ਉਸ ਨੇ ਕਿਹਾ ਕਿ ਮੈਨੂੰ ਜ਼ੁਕਾਮ ਹੋਇਆ ਹੈ। ਕੈਪਟਨ ਨੇ ਇਸ ਨੂੰ ਸੱਚ ਸਮਝ ਲਿਆ ਤੇ ਮੁੜ ਗਿਆ।
ਦਰਅਸਲ ਰਾਣੀ ਜਿੰਦਾ ਤਾਂ 6 ਅਪ੍ਰੈਲ 1848 ਨੂੰ ਹੀ ਨੌਕਰਾਣੀ ਦੇ ਸਹਿਯੋਗ ਨਾਲ ਨੌਕਰਾਣੀ ਦੇ ਕੱਪੜੇ ਪਾ ਕੇ ਕਿਲ੍ਹੇ ਵਿੱਚੋਂ ਬਾਹਰ ਨਿਕਲ ਗਈ ਸੀ। ਉਸ ਦੀ ਥਾਂ ਤੇ ਜੋ ਹਾਜ਼ਰੀ ਲਵਾ ਰਹੀ ਸੀ, ਉਹ ਮਹਾਰਾਣੀ ਜਿੰਦ ਕੌਰ ਦੇ ਕੱਪੜੇ ਪਾ ਕੇ ਬੈਠੀ ਉਸ ਦੀ ਸੇਵਾਦਾਰਨੀ ਸੀ। ਜ਼ਿੰਦਗੀ ਨਾਲ ਸੰਘਰਸ਼ ਕਰਦੀ ਪੈਦਲ ਚਲਦੀ ਚਲਦੀ ਅਖੀਰ 29 ਅਪ੍ਰੈਲ 1849 ਨੂੰ ਨੇਪਾਲ ਦੇ ਰਾਜੇ ਜੰਗ ਬਹਾਦਰ ਕੋਲ ਪਹੁੰਚ ਗਈ। ਉਸ ਸਮੇਂ ਚਿਨਾਰ ਦੇ ਕਿਲ੍ਹੇ ਵਾਸਤੇ ਇਹ ਗੱਲ ਬਹੁਤ ਮਸ਼ਹੂਰ ਸੀ ਕਿ ਇੱਥੋਂ ਕੋਈ ਕੈਦੀ ਹੁਣ ਤੱਕ ਜਿਉਂਦਾ ਵਾਪਸ ਨਹੀਂ ਸੀ ਮੁੜਿਆ। ਜਦੋਂ ਮਹਾਰਾਣੀ ਕਿਲ੍ਹੇ ਵਿੱਚੋਂ ਤੀਜੇ ਦਿਨ ਹੀ ਭੇਸ ਵਟਾ ਕੇ ਬਾਹਰ ਨਿਕਲੀ ਤਾਂ ਰਾਤੋਂ ਰਾਤ ਤੈਰ ਕੇ ਦਰਿਆ ਪਾਰ ਕਰ ਨੇਪਾਲ ਦੇ ਰਾਹ ਪੈ ਗਈ। ਰਸਤੇ 'ਚ ਇੱਕ ਗੁਪਤਚਰ ਨੇ ਫਕੀਰਨੀ ਦਾ ਭੇਸ ਬਣਾਈ ਰਾਣੀ ਨੂੰ ਪਛਾਣ ਲਿਆ, ਪਰ ਰਾਣੀ ਨੇ ਫੁਰਤੀ ਨਾਲ ਉਸ ਨੂੰ ਉੱਚੀ ਚਟਾਨ ਤੋਂ ਧੱਕਾ ਦੇ ਕੇ ਮਾਰ ਮੁਕਾਇਆ। ਉਸੇ ਰਾਹ ਤੇ ਰਾਣੀ ਨੂੰ ਫਕੀਰ ਦੇ ਭੇਸ ਵਿੱਚ ਇੱਕ ਬੁੱਢਾ ਪੰਜਾਬੀ ਸਿਪਾਹੀ ਮਿਲਿਆ, ਜਿਸ ਨੇ ਰਾਣੀ ਦੀ ਛੁਪਾ ਕੇ ਰੱਖੀ ਹੋਈ ਤਲਵਾਰ ਦੇਖ ਲਈ ਤੇ ਰਾਣੀ ਨੂੰ ਪਛਾਣ ਦੁਆ ਸਲਾਮ ਕੀਤੀ ਤੇ ਸੁਰੱਖਿਅਤ ਨੇਪਾਲ ਪਹੁੰਚਾਇਆ, ਪਰ ਉੱਥੇ ਪਹੁੰਚ ਕੇ ਉਸ ਸਿਪਾਹੀ ਦੀ ਠੰਡ ਨਾਲ ਉਸ ਦੀ ਮੌਤ ਹੋ ਗਈ। ਨੇਪਾਲ ਦੇ ਰਾਜੇ, ਜਿਸ ਦੇ ਵੱਡੇ ਵਡੇਰੇ ਕਿਸੇ ਸਮੇਂ ਸ਼ੇਰੇ ਪੰਜਾਬ ਦੇ ਮਿੱਤਰ ਸਨ, ਨੇ ਦੋਸਤੀ ਦੀ ਲਾਜ ਰੱਖਦਿਆਂ ਰਾਣੀ ਨੂੰ ਸਨਮਾਨ ਦਿੱਤਾ ਤੇ 11 ਸਾਲ ਉਸ ਨੂੰ ਆਪਣੇ ਕੋਲ ਰੱਖਿਆ। ਰਾਣੀ ਹਰ ਵੇਲੇ ਆਪਣੇ ਪੁੱਤਰ ਨੂੰ ਯਾਦ ਕਰ ਹੰਝੂ ਬਹਾਉਂਦੀ ਰਹਿੰਦੀ ਤੇ ਰੋ ਰੋ ਉਸ ਦੀਆਂ ਅੱਖਾਂ ਦੀ ਜੋਤ ਮੱਧਮ ਪੈ ਗਈ। ਆਖਰ 11 ਸਾਲ ਮਗਰੋਂ ਕਲਕੱਤੇ ਵਿੱਚ ਮਾਂ ਪੁੱਤ ਦਾ ਮੇਲ ਹੋਇਆ ਤੇ ਦਲੀਪ ਸਿੰਘ ਆਪਣੀ ਮਾਂ ਨੂੰ ਆਪਣੇ ਨਾਲ ਇੰਗਲੈਂਡ ਲੈ ਗਿਆ। ਆਪਣੀ ਮਾਂ ਦੇ ਪ੍ਰਭਾਵ ਹੇਠ ਉਹ ਆਪਣੇ ਰਾਜ ਭਾਗ ਬਾਰੇ ਜਾਣੂ ਹੋਇਆ ਤੇ ਅੰਮ੍ਰਿਤ ਛਕ ਸਿੰਘ ਸਜ ਗਿਆ। ਰਾਣੀ ਜਿੰਦਾ ਭਾਵੇਂ ਨਿਢਾਲ ਸੀ, ਪਰ ਉਸ ਦੇ ਦਿਲ ਵਿੱਚ ਹਜੇ ਵੀ ਪੰਜਾਬ ਵਸਦਾ ਸੀ ਤੇ ਮੁੜ ਤੋਂ ਖਾਲਸਾ ਰਾਜ ਦੀ ਸਥਾਪਨਾ ਚਾਹੁੰਦੀ ਸੀ। ਇਸ ਲਈ ਉਸ ਨੇ ਦਲੀਪ ਸਿੰਘ ਨੂੰ ਪ੍ਰੇਰਿਆ ਤੇ ਪੰਜਾਬ ਜਾਣ ਦੀ ਇੱਛਾ ਪ੍ਰਗਟ ਕੀਤੀ, ਕਿਉਂਕਿ ਉਹ ਆਖਰੀ ਸਾਹ ਆਪਣੇ ਦੇਸ਼ ਪੰਜਾਬ ਵਿੱਚ ਲੈਣਾ ਚਾਹੁੰਦੀ ਸੀ। ਪਰ ਮਾੜੀ ਕਿਸਮਤ ਕਿ 1863 ਵਿੱਚ ਇੰਗਲੈਂਡ ਵਿਖੇ ਹੀ ਰਾਣੀ ਦੇ ਸਵਾਸ ਪੂਰੇ ਹੋ ਗਏ। ਕੁੰਵਰ ਦਲੀਪ ਸਿੰਘ ਆਪਣੀ ਮਾਂ ਦੀ ਇੱਛਾ ਪੂਰੀ ਕਰਨ ਲਈ ਉਸ ਦੀ ਲਾਸ਼ ਭਾਰਤ ਲਿਆਇਆ, ਪਰ ਉਸ ਨੂੰ ਪੰਜਾਬ ਜਾਣ ਦੀ ਇਜਾਜ਼ਤ ਨਹੀਂ ਮਿਲੀ। ਮਜਬੂਰੀ 'ਚ ਬੰਬਈ ਦੇ ਗੋਦਾਵਰੀ ਨਦੀ ਕੰਢੇ ਤੇ ਹੀ ਪੰਜਾਬ ਦੀ ਇਸ ਦਲੇਰ ਮਹਾਰਾਣੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਲੇਕਿਨ ਇਤਿਹਾਸ ਵਿੱਚ ਕਈ ਇਤਿਹਾਸਕਾਰਾਂ ਨੇ ਮਹਾਰਾਣੀ ਜਿੰਦ ਕੌਰ ਦਾ ਸੰਸਕਾਰ ਨਾਸਿਕ ਵਿੱਚ ਨਰਮਦਾ ਦਰਿਆ ਦੇ ਕੰਢੇ ਤੇ ਕੀਤਾ ਦੱਸਿਆ ਗਿਆ ਹੈ। ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਦੀ ਲੜਕੀ ਸ਼ਹਿਜ਼ਾਦੀ ਬੰਬਾ ਦਾ ਜਨਮ 29 ਸਤੰਬਰ 1869 ਨੂੰ ਲੰਡਨ ਵਿਖੇ ਹੋਇਆ। ਵਿਆਹ ਤੋਂ ਬਾਅਦ ਉਸ ਨੇ ਆਪਣੀ ਰਿਹਾਇਸ਼ ਸਿੱਖ ਰਾਜ ਦੀ ਰਾਜਧਾਨੀ ਲਾਹੌਰ ਵਿਖੇ ਗੁਲਜ਼ਾਰ ਨਾਮੀ ਬੰਗਲੇ ਵਿੱਚ ਕਰ ਲਈ। ਜੋ ਕੰਮ ਉਸ ਦੇ ਪਿਤਾ ਦਲੀਪ ਸਿੰਘ ਤੋਂ ਨਾ ਹੋ ਸਕਿਆ, ਉਹ ਕੰਮ ਉਸ ਨੇ ਕਰ ਵਿਖਾਇਆ ਅਤੇ ਉਸ ਨੇ ਆਪਣੀ ਦਾਦੀ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਜਿੰਦ ਕੌਰ ਦੀ ਨਾਸਿਕ ਵਿੱਚ ਬਣੀ ਸਮਾਧ ਨੂੰ ਪੁੱਟ ਕੇ ਕਈ ਜਗ੍ਹਾ ਬੰਬੇ ਵਿੱਚ ਗੋਦਾਵਰੀ ਨਦੀ ਦੇ ਕੰਢੇ ਬਣੀ ਸਮਾਧ ਵਿੱਚੋਂ ਪੁੱਟ ਕੇ ਉਸ ਦੀਆਂ ਅਰਥੀਆਂ ਕੱਢ ਕੇ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਕੋਲ ਦੱਬ ਦਿੱਤੀਆਂ। ਇਹ ਜ਼ਰੂਰ ਹਰ ਇੱਕ ਇਤਿਹਾਸਕਾਰ ਨੇ ਲਿਖਿਆ ਕਿ ਉਸ ਦੀ ਪੋਤੀ ਬੰਬੇ ਨੇ ਉਸ ਦੀਆਂ ਅਸਥੀਆਂ ਕੱਢ ਕੇ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਕੋਲ ਦੱਬੀਆਂ ਸਨ। ਇਸ ਤਰ੍ਹਾਂ ਮਹਾਰਾਣੀ ਜਿੰਦ ਕੌਰ ਦਾ ਦੁਖਦਾਈ ਜ਼ਿੰਦਗੀ ਦਾ ਅੰਤ ਹੋਇਆ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।